ਤੁਸੀਂ ਦੇਖ ਰਹੇ ਹੋ SMZ News, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ। ਇਸ ਸਿਆਸਤ ਦੇ ਪ੍ਰੋਗਰਾਮ ਦੇ ਵਿੱਚ ਗੱਲਾਂ ਬਾਤਾਂ ਕਰਾਂਗੇ Punjab ਦੀ ਸਿਆਸਤ ਦੇ ਨਾਲ ਜੁੜੀਆਂ ਹੋਈਆਂ। ਸਭ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਭੁਪਿੰਦਰ ਜੀ।
ਜੀ, ਜਿਸ ਤਰ੍ਹਾਂ ਕਿ ਵਰਿੰਦਰ ਜੀ, ਸਿਆਸਤ ਦੇ ਨਾਲ ਜੁੜਿਆ ਹੋਇਆ ਸਵਾਲ ਹੈ ਮੇਰਾ ਪਹਿਲਾ ਕਿ ਨਵਜੋਤ ਸਿੰਘ ਸਿੱਧੂ ਵੱਲੋਂ ਇੱਕ ਐਲਾਨ ਕੀਤਾ ਗਿਆ, ਉਹ ਕੀ ਐਲਾਨ ਹੈ ਤੇ ਉਹਦੇ ਨਾਲ ਕੀ ਜਿਹੜੀ ਸਿਆਸਤ ਦੇ ਵਿੱਚ ਚਰਚਾ ਛਿੜੀ ਹੋਈ ਹੈ?
ਜਿਵੇਂ ਜਿਵੇਂ ਲੋਕ ਸਭਾ ਦੀਆਂ ਚੋਣਾਂ ਨੇੜੇ ਆਉਂਦੀਆਂ ਜਾ ਰਹੀਆਂ ਨੇ ਨਾ ਜੀ, ਤੇ ਜਿਹੜੇ ਵੀ ਆਗੂ ਲੀਡਰ ਘੱਟ ਵਿਚਰਦੇ ਸੀ ਲੋਕਾਂ 'ਚ, ਉਹ ਵੀ ਹੁਣ ਵਿਚਰਨਾ ਸ਼ੁਰੂ ਕਰ ਗਏ ਨੇ।
ਜੀ, ਜੀ ਜੀ।
ਖੈਰ, ਨਵਜੋਤ ਸਿੰਘ ਸਿੱਧੂ ਹੁਰੀ ਦੇ ਅਕਸਰ ਹੀ ਸੁਰਖੀਆਂ 'ਚ ਰਹਿੰਦੇ ਨੇ।
ਜੀ।
ਆਪਣੇ ਕਈ ਵਾਰੀ ਜੋ ਜਿਸ ਤਰੀਕੇ ਨਾਲ ਉਹ ਬਿਆਨਬਾਜ਼ੀ ਕਰਦੇ ਨੇ ਜਾਂ ਜਿਸ ਢੰਗ ਨਾਲ ਉਹ ਆਪਣਾ ਕੰਮਕਾਜ ਕਰਦੇ ਨੇ ਸਿਆਸੀ, ਹਮੇਸ਼ਾ ਸੁਰਖੀਆਂ 'ਚ ਰਹਿੰਦੇ ਨੇ।
ਜੀ ਜੀ।
ਹੁਣ ਉਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਹੈ ਕਿ ਭਾਈ ਉਹ ਹਫ਼ਤੇ 'ਚ 2 ਦਿਨ ਅੰਮ੍ਰਿਤਸਰ ਤੇ ਪਟਿਆਲਾ 'ਚ ਆਮ ਲੋਕਾਂ ਦੇ ਨਾਲ ਮੁਲਾਕਾਤ ਕਰਿਆ ਕਰਨਗੇ, ਰੂਬਰੂ ਹੋਇਆ ਕਰਨਗੇ।
ਜੀ
ਸਭ ਨੂੰ ਪਤਾ ਵੀ ਉਹਨਾਂ ਦੇ ਜਿਹੜੇ ਹੈਗੇ ਨੇ ਪਤਨੀ, ਧਰਮ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਹੋਰੀ, ਉਹ ਠੀਕ ਨਹੀਂ ਸੀ ਚੱਲ ਰਹੇ ਤੇ ਸਿਹਤ ਠੀਕ ਨਹੀਂ ਸੀ, ਤੇ ਹੁਣ ਉਹ ਕਹਿੰਦੇ ਵੀ ਚੰਗੀ ਤਰ੍ਹਾਂ ਠੀਕ ਹੋ ਜਾਣ ਤੇ ਫਿਰ ਉਹ ਹਫ਼ਤੇ 'ਚ ਇੱਕ ਦਿਨ ਅੰਮ੍ਰਿਤਸਰ ਤੇ ਇੱਕ ਦਿਨ ਪਟਿਆਲੇ ਆਮ ਲੋਕਾਂ ਨਾਲ ਮੁਲਾਕਾਤ ਕਰਿਆ ਕਰਨਗੇ, ਉਹਨਾਂ ਦੀਆਂ ਸਮੱਸਿਆਵਾਂ ਜਾਣਨ ਕਰਨਗੇ ਤੇ ਇਸੇ ਤਰੀਕੇ ਦੇ ਨਾਲ ਉਹ ਜਿਸ ਢੰਗ ਨਾਲ ਵੀ ਲੋਕਾਂ ਦੀ ਮਦਦ ਜਿਹੜੀ ਆ ਉਹ ਕਰਿਆ ਕਰਨਗੇ।
ਜੀ ਜੀ।
ਸੋ ਗੱਲ ਇਹ ਹੈ ਭੁਪਿੰਦਰ ਜੀ, ਜਿਵੇਂ ਜਿਵੇਂ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਨੇ ਉਹ ਨੇੜੇ ਆਉਂਦੀਆਂ ਜਾ ਰਹੀਆਂ ਨੇ, ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਲੋਕਾਂ ਦਾ ਵੀ ਜਿਹੜਾ ਇੰਟਰਸਟ ਹੈ ਉਹ ਵੱਧ ਜਾ ਰਿਹਾ ਹੈ, ਕਿਉਂਕਿ ਇਸ ਵਾਰ ਜਿਹੜੀਆਂ ਚੋਣਾਂ ਨੇ ਲੋਕ ਸਭਾ ਦੀਆਂ ਉਹ ਬੜੀਆਂ ਰੋਚਕ ਨੇ।
ਜੀ
ਸਾਰਿਆਂ ਦਾ ਧਿਆਨ ਲੱਗਿਆ ਹੋਇਆ ਹੈ ਕਿ ਇਸ ਵਾਰ ਦੇਸ਼ ਦਾ ਪ੍ਰਧਾਨ ਮੰਤਰੀ ਕੌਣ ਹੋਵੇਗਾ। ਸੋ ਇਸੇ ਤਰੀਕੇ ਦੇ ਨਾਲ ਜਿਹੜੀ ਸੂਬੇ ਦੀ ਲੀਡਰਸ਼ਿਪ ਹੈ ਉਹ ਵੀ ਬੜੀ ਐਕਟਿਵ ਨਜ਼ਰ ਆ ਰਹੀ ਹੈ। ਜਿਸ ਢੰਗ ਨਾਲ ਪ੍ਰਚਾਰ ਸ਼ੁਰੂ ਹੋ ਗਿਆ ਹੋਇਆ ਇੱਕ ਤਰੀਕੇ ਦੇ ਨਾਲ, ਆਪਸੀ ਜਿਹੜੀ ਆ ਗਠਬੰਧਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਵੱਖ-ਵੱਖ ਪਾਰਟੀਆਂ ਵੱਲੋਂ, ਤੇ ਛੇਤੀ ਜਿਹੜੇ ਆ ਉਹ ਬੜੇ ਅਲੱਗ ਜਿਹੇ ਸਮੀਕਰਨ, ਨਵੇਂ-ਨਵੇਂ ਸਮੀਕਰਨ ਜਿਹੜੇ ਆ ਉਹ ਸਾਹਮਣੇ ਦੇਖਣ ਨੂੰ ਮਿਲਣਗੇ।
ਜੀ ਜੀ ਜੀ
ਜੀ
ਜੀ ਵਰਿੰਦਰ ਜੀ, ਮੇਰਾ ਅਗਲਾ ਸਵਾਲ ਵੀ ਜਿਹੜਾ ਉਹ ਸਿਆਸਤ ਦੇ ਨਾਲ ਹੀ ਜੁੜਿਆ ਹੋਇਆ ਵਾ ਤੇ ਉਹਦੇ ਵਿੱਚ ਭਾਜਪਾ ਦੇ ਜਿਹੜੇ ਪ੍ਰਧਾਨ, Punjab ਪ੍ਰਧਾਨ ਨੇ ਸੁਨੀਲ ਜਾਖੜ ਜੀ, ਉਹਨਾਂ ਦੇ ਵੱਲੋਂ ਕੁਝ ਦੋ ਕੁ ਲਫ਼ਜ਼ ਵਰਤੇ ਗਏ ਨੇ Congress ਦੇ ਆਗੂਆਂ ਦੇ ਲਈ, ਜਿਨ੍ਹਾਂ ਦੇ ਵਿੱਚ ਇੱਕ ਨਵਜੋਤ ਸਿੰਘ ਸਿੱਧੂ ਨੇ ਤੇ ਦੂਸਰਾ ਸੁਖਪਾਲ ਸਿੰਘ ਖਹਿਰਾ, ਤੇ ਉਹ ਹਮਾਇਤ ਕਰਦੇ ਹੋਏ ਕਿਤੇ ਲਫ਼ਜ਼ ਇਦਾਂ ਦੇ ਲੱਗਦੇ ਕਿ ਜਿਵੇਂ ਕਿ ਹਮਾਇਤ ਕਰ ਰਹੇ ਹੋਣ। ਉਹ ਕੀ ਹੈ ਪੂਰਾ ਮਾਮਲਾ ਤੇ ਕੀ ਉਹਨਾਂ ਨੇ ਪ੍ਰੈਸ ਵਾਰਤਾ ਦੇ ਵਿੱਚ ਦੋਨਾਂ ਆਗੂਆਂ ਨੂੰ ਲੈ ਕੇ ਕਿਹਾ ਹੈ?
ਦੇਖੋ, ਸੁਖਪਾਲ ਸਿੰਘ ਖਹਿਰਾ ਹੋਰੀ ਜਿਸ ਢੰਗ ਨਾਲ ਉਹਨਾਂ ਦੇ ਮਾਮਲਾ ਦਰਜ ਹੋਇਆ ਸੀ, ਪਹਿਲਾਂ ਵੀ ਜ਼ਮਾਨਤ ਮਿਲ ਗਈ ਸੀ ਤੇ ਫਿਰ ਮਾਮਲਾ ਦਰਜ ਹੋ ਗਿਆ ਸੀ।
ਜੀ। ਜੀ।
ਉਹਨਾਂ ਨੇ ਕਿਹਾ ਕਿ ਭਾਈ ਸੁਖਪਾਲ ਸਿੰਘ ਖਹਿਰਾ ਦੀ ਜਗ੍ਹਾ ਕੋਈ ਹੋਰ ਲੀਡਰ ਹੁੰਦਾ ਤੇ Congress ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ ਉਹ ਪਿੱਠ ਪਿੱਛੇ ਖੜੀ ਹੋ ਜਾਂਦੀ, ਉਹਨਾਂ ਦੀ ਹਮਾਇਤ ਦੇ ਵਿੱਚ ਖੜੀ ਹੁੰਦੀ।
ਜੀ।
ਪਰ ਸੁਖਪਾਲ ਸਿੰਘ ਖਹਿਰਾ ਨੂੰ ਐਂ ਲੱਗਦਾ ਕਿ ਜਿਵੇਂ ਜਿਹੜਾ ਹੈਗਾ Congress ਜਿਹੜੀ ਹੈ ਉਹ ਖਹਿਰਾ ਤੋਂ ਖਹਿੜਾ ਛਡਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਜੀ।
ਦੂਜੇ ਪਾਸੇ ਆਪਣੇ ਨਵਜੋਤ ਸਿੰਘ ਸਿੱਧੂ ਹੋਰਾਂ ਬਾਰੇ ਵੀ ਉਹਨਾਂ ਨੇ ਜੋ ਗੱਲਾਂ ਬਾਤਾਂ ਕੀਤੀਆਂ ਨੇ, ਦੇਖੋ ਜਿਸ ਵੇਲੇ 2017 ਤੋਂ ਲੈ ਕੇ 2021 ਤੱਕ ਸੁਨੀਲ ਜਾਖੜ Congress ਪਾਰਟੀ ਦੇ ਵਿੱਚ ਸੂਬਾ ਦੇ ਪ੍ਰਧਾਨ ਰਹੇ ਨੇ ਤੇ 2021-22 'ਚ ਤੇ ਤੁਹਾਨੂੰ ਪਤਾ ਹੀ ਹੈ ਨਵਜੋਤ ਸਿੰਘ ਸਿੱਧੂ ਹੋਰੀ ਪ੍ਰਧਾਨਗੀ ਇਹਨਾਂ ਦੇ ਕੋਲ ਆ ਗਈ ਸੀ ਤੇ ਫਿਰ ਹੁਣ 22 ਤੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰੀ ਪ੍ਰਧਾਨ ਨੇ Congress ਦੇ।
ਹੂੰ ਹੂੰ ਜੀ। ਹੂੰ ਪ੍ਰਧਾਨ ਜੀ।
ਸੁਨੀਲ ਜਾਖੜ Punjab ਦੇ ਭਾਜਪਾ ਪ੍ਰਧਾਨ ਬਣ ਗਏ, ਉਹਨਾਂ ਨੇ Congress ਛੱਡ ਕੇ ਬੀਜੇਪੀ ਜੁਆਇਨ ਕਰ ਲਈ ਸੀ।
ਹੂੰ ਜੀ।
ਤੇ ਕਿਤੇ ਨਾ ਕਿਤੇ ਮੇਰੇ ਕਹਿਣ ਦਾ ਮਤਲਬ ਇਹ ਹੈ, ਆਪਸੀ ਨੇੜਤਾ ਜਾਂ ਜੋ ਆਪਸੀ ਇੱਕ ਪਾਰਟੀ 'ਚ ਰਹਿੰਦੇ ਹੋਏ ਇੱਕ ਦੂਜੇ ਨਾਲ ਗੱਲਬਾਤ, ਇੱਕ ਦੂਜੇ ਨਾਲ ਵਿਚਾਰ ਸਾਂਝੇ ਕਰਨੇ, ਉਹ ਜਿਹੜੀ ਚੀਜ਼ਾਂ ਹੈਗੀਆਂ ਨੇ ਉਹ ਕਿਤੇ ਨਾ ਕਿਤੇ ਰਹਿੰਦੀਆਂ ਨੇ।
ਜੀ।
ਹੁਣ ਗੱਲ ਇਹ ਹੈ ਕਿ ਜਿਹੜੇ ਸੁਨੀਲ ਜਾਖੜ ਨੇ
ਹੂੰ
ਇਹਨਾਂ ਦੀ ਭਾਜਪਾ ਦੀ ਜਿਹੜੀ ਕੌਮੀ ਆਲਾ ਕਮਾਨ ਹੈ ਉਹਨਾਂ ਨਾਲ ਚੰਗੀ ਬਣਦੀ ਹੈ, ਉਹ ਵੀ ਸੁਨੀਲ ਜਾਖੜ ਦੇ ਉੱਤੇ ਕਾਫੀ ਭਰੋਸਾ ਕਰਦੇ ਨੇ।
ਹੂੰ ਹੂੰ ਹੂੰ
ਹੁਣ ਬੜੀ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਸੁਨੀਲ ਜਾਖੜ ਵੱਲੋਂ ਕਿ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਨੇ ਉਹਦੇ 'ਚ ਵਧੀਆ ਪਰਫਾਰਮ ਕਰਨਾ ਔਰ ਇੱਥੋਂ ਸਭਨਾਂ ਨਾਲ ਬਣਾ ਕੇ ਲੋਕਾਂ ਦੇ ਨਾਲ ਲੋਕਾਂ ਦੀਆਂ ਵੋਟਾਂ ਪਵਾ ਕੇ ਭਾਜਪਾ ਨੂੰ Punjab ਦੇ ਵਿੱਚ ਸਫਲ ਬਣਾਉਣਾ ਲੋਕ ਸਭਾ ਦੀਆਂ ਚੋਣਾਂ 'ਚ।
ਜੀ। ਜੀ। ਹੂੰ ਹੂੰ ਜੀ।
ਕਿਤੇ ਨਾ ਕਿਤੇ ਲੋਕਾਂ ਦੀ ਲੋੜ ਪੈਂਦੀ ਹੈ, ਇਹੋ ਜਿਹੇ ਆਗੂਆਂ ਦੀ ਲੋੜ ਪੈਂਦੀ ਹੈ, ਇਹੋ ਜਿਹੀ ਲੀਡਰਸ਼ਿਪ ਦੀ ਲੋੜ ਪੈਂਦੀ ਹੈ ਪ੍ਰਧਾਨ ਨੂੰ ਜਿਹਦੇ ਨਾਲ ਪਾਰਟੀ ਨੂੰ ਫਾਇਦਾ ਹੋ ਸਕੇ।
ਹੂੰ
ਹੁਣ ਤੁਸੀਂ ਦੇਖ ਲਓ ਕਿ ਉਹਨਾਂ ਨੇ ਵੀ ਨਵਜੋਤ ਸਿੰਘ ਸਿੱਧੂ ਹੁਰਾਂ ਨੂੰ ਜਿਸ ਢੰਗ ਨਾਲ ਗੱਲ ਕੀਤੀ ਹੈ ਕਿ ਨਵਜੋਤ ਸਿੰਘ ਸਿੱਧੂ ਹੁਰੀ ਦਾ ਸੁਭਾਅ ਜਿੱਦਾਂ ਦਾ ਹੈਗਾ, ਬੜਬੋਲੇ ਹੈ ਤੇ ਬਹੁਤ ਜ਼ਿਆਦਾ ਜਿਹੜੀ ਲੀਡਰਸ਼ਿਪ ਹੈ Congress ਦੀ ਉਹਨਾਂ ਦੇ ਰਵੱਈਏ ਤੋਂ ਖੁਸ਼ ਨਹੀਂ ਤੇ ਨਾ ਹੀ ਉਹਨਾਂ ਨੂੰ ਪਸੰਦ ਕਰਦੀ ਹੈ।
ਹੂੰ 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 ਹੂੰ
ਤੇ ਕਿਤੇ ਨਾ ਕਿਤੇ ਜੋ ਬਿਆਨਬਾਜ਼ੀ ਹੋ ਰਹੀ ਹੈ ਉਹਨਾਂ ਵੱਲੋਂ, ਜੋ ਗੱਲਾਂ ਬਾਤਾਂ ਹੁੰਦੀਆਂ ਨੇ ਤੇ Congress ਦੇ ਆਲਾ ਅਧਿਕਾਰੀ ਜਿਹੜੇ ਹੈਗੇ ਨੇ ਲੀਡਰ Punjab ਦੇ, ਉਹ ਉਂਗਲੀਆਂ ਚੁੱਕਦੇ ਨੇ, ਹਾਈ ਕਮਾਨ ਨੂੰ ਉਹਨਾਂ ਨੂੰ ਪਾਰਟੀ ਚੋਂ ਕੱਢਣ ਦੀਆਂ ਗੱਲਾਂ ਕਰਦੇ ਨੇ।
ਹੂੰ ਹੂੰ ਹੂੰ
ਤੇ ਉਹ ਜਿਹੜਾ ਹੈਗਾ ਉਹ ਕਦੀ ਵੀ ਜਿਹੜੀ ਹੈਗਾ Congress ਪਾਰਟੀ ਜਿਹੜੀ ਹੈ ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਲਾਂਭੇ ਕਰ ਸਕਦੀ ਹੈ। ਦੇਖੋ ਕੱਲ੍ਹ ਵੀ ਹੁਣ 7 ਤਰੀਕ ਨੂੰ ਉਹਨਾਂ ਦੀ ਰੈਲੀ ਹੈ ਬਠਿੰਡੇ ਵਿਖੇ ਉੱਥੇ ਵੀ ਜਿਸ ਢੰਗ ਨਾਲ ਪਹਿਲਾਂ ਰੈਲੀ ਹੋਈ ਸੀ ਤੇ ਉਹਦੇ ਵਿੱਚ ਵੀ ਜਿਹੜੇ ਤਰ੍ਹਾਂ ਤਰ੍ਹਾਂ ਦੀ ਉਹਨਾਂ ਨੇ ਜੋ ਪਾਰਟੀ ਦੇ ਵਿੱਚ ਸੰਬੋਧਨ ਕੀਤਾ ਸੀ, ਤੇ ਉਹ ਉਹਨਾਂ ਦੀ ਪਾਰਟੀ ਦੇ ਜਿਹੜੇ ਆਗੂ ਸੀ ਉਹਨਾਂ ਨੇ ਗੱਲਾਂ ਉਹਨਾਂ ਦੀਆਂ ਚੁੱਕ ਕੇ ਤੇ ਹਾਈ ਕਮਾਨ ਨੂੰ ਕਹੀਆਂ ਵੀ ਇਹ ਦੇਖੋ ਜੀ ਪਾਰਟੀ ਵਿਰੋਧੀ ਗੱਲਾਂ ਕਰ ਰਹੇ ਨੇ ਜਾਂ ਇੱਦਾਂ ਗੱਲਬਾਤ ਹੋ ਰਹੀ ਹੈ।
ਹੂੰ ਹੂੰ
ਤੇ ਹੁਣ ਵੀ ਜਿਵੇਂ ਕੱਲ੍ਹ ਰੈਲੀ ਹੈ ਤੇ ਮੈਂ ਅਕਸਰ ਦੱਸਣਾ ਕਿ ਹੋ ਸਕਦਾ ਹੈ ਕਿ ਇਸ ਰੈਲੀ ਤੋਂ ਬਾਅਦ ਵੀ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਣ, ਬਹੁਤ ਸਾਰੀਆਂ ਜਿਹੜੇ ਆਗੂ ਨੇ Congress ਪਾਰਟੀ ਦੇ ਉਹ ਆਲਾ ਕਮਾਨ ਨੂੰ ਤਾਂ ਦੇਖੋ ਜੀ ਹੁਣ ਸਿੱਧੂ ਸਾਹਿਬ ਨੇ ਇਹ ਕੁਝ ਕਹਿ ਦਿੱਤਾ, ਹੁਣ ਫੇਰ ਅਨੁਸ਼ਾਸਨ ਭੰਗ ਕਰ ਦਿੱਤਾ। ਤੇ ਇਸੇ ਤਰੀਕੇ ਨਾਲ ਉਹਨਾਂ ਨੇ ਸੁਨੀਲ ਜਾਖੜ ਹੋਰਾਂ ਨੇ ਪ੍ਰੈਸ ਕਾਨਫਰੰਸ 'ਚ ਕਿਤੇ ਨਾ ਕਿਤੇ ਡਾਇਰੈਕਟਲੀ ਜਾਂ ਇਹ ਇਨਡਾਇਰੈਕਟਲੀ ਇਹ ਗੱਲ ਕਹਿ ਦਿੱਤੀ ਕਿ ਭਾਈ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਚਾਹੇ ਹਲਕਾ ਜਿਹਾ ਉਹਨਾਂ ਦੇ ਕੰਨਾਂ 'ਚ ਗੱਲ ਸੁਣਾ ਦਿੱਤੀ ਹੈ ਕਿ ਇਸ ਢੰਗ ਨਾਲ ਜਿਸ ਢੰਗ ਨਾਲ ਉਹਨਾਂ ਨੇ ਗੱਲ ਕੀਤੀ ਹੈ, ਹਮਾਇਤ ਦੀ, ਹਲਕੀ ਜਿਹੀ ਹਮਾਇਤ ਦੀ ਗੱਲ ਕੀਤੀ ਹੈ, ਤੇ ਕਿਸੇ ਨਾ ਕਿਸੇ, ਕਿਉਂਕਿ ਉਹਨਾਂ ਨੂੰ ਵੀ ਜ਼ਰੂਰਤ ਹੈ ਕਿ ਚੰਗੀ ਲੀਡਰਸ਼ਿਪ ਦੀ, ਕਿ ਜਿਹੜੇ ਲੋਕ ਲੋਕਾਂ ਦੇ ਵਿੱਚ ਜ਼ਿਆਦਾ ਉਹ ਪ੍ਰਭਾਵ ਛੱਡਦੇ ਹੋਣ, ਇਹੋ ਜਿਹੇ ਆਗੂ ਜਿਨ੍ਹਾਂ ਦੀ ਲੋਕ ਜਨਤਾ ਸੁਣਦੀ ਹੋਵੇ ਔਰ ਜਿਨ੍ਹਾਂ ਦੀ ਮਕਬੂਲੀਅਤ ਹੋਵੇ Punjab ਦੇ ਵਿੱਚ, ਹਰ ਪਾਰਟੀ ਨੇ ਇਹੋ ਜਿਹੇ ਆਗੂ ਚਾਹੀਦੇ ਹੁੰਦੇ ਨੇ। ਹੁਣ ਦੇਖੋ ਗੱਲ ਇਹ ਹੈ ਕਿ ਸਿਆਸਤ ਦੇ ਵਿੱਚ ਇੱਕ ਰਾਤ ਦਾ ਪਤਾ ਨਹੀਂ ਹੁੰਦਾ ਭੁਪਿੰਦਰ ਜੀ।
ਜੀ ਬਿਲਕੁਲ।
ਅੱਜ ਕੋਈ ਬੰਦਾ ਇਸ ਪਾਰਟੀ ਹੈ ਤੇ ਰਾਤੋਂ ਰਾਤ ਕੋਈ ਇਹੋ ਜਿਹਾ ਕੰਮ ਬਣਦਾ ਹੈ, ਇਹੋ ਜਿਹਾ ਕਾਰਨ ਬਣਦਾ ਹੈ ਕਿ ਪਾਰਟੀ ਛੱਡ ਕੇ, ਦੇਖੋ ਇਹ ਆਣਾ ਜਾਣਾ ਤੇ ਲੱਗੇ ਰਹਿੰਦਾ ਹੈ।
ਲੱਗਿਆ ਰਹਿੰਦਾ।
ਪਰ ਅਕਸਰ ਅਸੀਂ ਕਈ ਲੀਡਰ ਦੇਖੇ ਨੇ ਇਸ ਪਾਰਟੀ ਨੂੰ ਉੱਧਰ ਚਲ ਗਏ, ਉੱਧਰੋਂ ਫੇਰ ਇੱਧਰ ਆ ਗਏ। ਜਦੋਂ ਉੱਧਰ ਜਾਂਦੇ ਨੇ ਤੇ ਫਿਰ ਕਹਿੰਦੇ ਜੀ ਪਾਰਟੀ ਦੇ ਜਿਹੜੇ ਸੀ ਰੂਲ ਰੈਗੂਲੇਸ਼ਨ ਜਾਂ ਜੋ ਸਿਧਾਂਤ ਸੀ ਉਹ ਸਾਨੂੰ ਰਾਸ ਨਹੀਂ ਆਏ, ਉਹ ਚੰਗੇ ਨਹੀਂ ਹੈਗੇ, ਪਬਲਿਕ ਦੇ ਹਿੱਤ 'ਚ ਨਹੀਂ ਹੈਗੇ, ਇਸ ਕਰਕੇ ਅਸੀਂ ਇਹ ਪਾਰਟੀ ਚੰਗੀ, ਅਸੀਂ ਇਸ ਪਾਰਟੀ 'ਚ ਆ ਗਏ ਹਾਂ।
ਜੀ।
ਪਰ ਜਦੋਂ ਵਾਪਸ ਆਉਂਦੇ ਤੇ ਫਿਰ ਉਹਨਾਂ ਨੂੰ ਕਿਹਾ ਜਾਂਦਾ ਜਾਂ ਉਹ ਵੀ ਕਹਿੰਦੇ ਨੇ ਕਈ ਵਾਰੀ ਅਸੀਂ ਘਰ ਵਾਪਸੀ ਹੋ ਗਈ ਹੈ ਜੀ ਸਾਡੀ। ਭੁਪਿੰਦਰ ਜੀ,
ਕਈ ਵਾਰ ਇਹ ਵੀ ਕਹਿ ਦਿੰਦੇ ਆ ਕਿ ਜੀ ਸਾਨੂੰ ਬਣਦਾ ਮਾਨ ਸਨਮਾਨ ਨਹੀਂ ਦਿੱਤਾ ਗਿਆ ਪਾਰਟੀ ਦੇ ਵਿੱਚ।
ਹਾਂ, ਸਾਨੂੰ ਮਾਨ ਸਨਮਾਨ ਨਹੀਂ ਦਿੱਤਾ। ਅਕਸਰ ਇਹ ਪਤਾ ਕਦੋਂ ਹੁੰਦਾ? ਜਦੋਂ ਟਿਕਟਾਂ ਨਹੀਂ ਦਿੱਤੀਆਂ ਜਾਂਦੀਆਂ, ਰੋਸੇ ਹੋ ਜਾਂਦੇ ਨੇ, ਨਾਰਾਜ਼ ਹੋ ਜਾਂਦੇ ਨੇ, ਰੁੱਸ ਜਾਂਦੇ ਨੇ, ਤੇ ਫਿਰ ਮਾਨ ਸਨਮਾਨ ਤੇ ਉਹੀ ਮੇਨ ਗੱਲ ਤੇ ਮਾਨ ਸਨਮਾਨ ਦੀ ਹੁੰਦੀ ਟਿਕਟਾਂ ਦੀ।
ਜੀ ਜੀ ਬਿਲਕੁਲ। ਜੀ, ਮੇਨ ਤਾਂ ਗੱਲ ਟਿਕਟਾਂ ਦੀ। ਜੀ ਬਿਲਕੁਲ।
ਜਦੋਂ ਟਿਕਟ ਮਿਲ ਜੇ ਤੇ ਪਾਰਟੀ ਪੂਰਾ ਮਾਨ ਸਨਮਾਨ ਦਿੰਦੀ, ਜਦੋਂ ਨਾ ਮਿਲੇ ਤੇ ਨਾ ਨਹੀਂ ਮਿਲਦੀ।
ਜੀ।
ਪਰ ਹੁਣ ਚੀਜ਼ ਇਹ ਹੈ ਕਿ ਇਹ ਜਿਹੜੀ ਪਾਰਟੀ ਛੱਡ ਕੇ ਏ ਚੋਂ ਬੀ 'ਚ ਚੱਲ ਗਏ, ਬੀ ਚੋਂ ਏ ਚੱਲ ਗਏ, ਜਿਹੜੇ ਆਮ ਲੋਕ ਹੁੰਦੇ ਨੇ, ਹੁਣ ਤੇ ਕਾਫੀ ਲੋਕ ਬਦਲ ਗਏ ਨੇ। ਪਹਿਲਾਂ ਲੋਕ ਹੁੰਦੇ ਸੀਗੇ ਕਿ ਇੱਕ ਪਾਰਟੀ, ਅਸੀਂ ਤੇ ਪੱਕੇ ਜੀ ਇਸ ਪਾਰਟੀ ਦੇ ਹਾਂ, ਸਾਡੇ ਤੇ ਦਾਦੇ ਪੜਦਾਦੇ ਨੇ ਵੀ ਇਸ ਪਾਰਟੀ ਨੂੰ ਵੋਟ ਪਾਈ ਸੀ ਤੇ ਅਸੀਂ ਵੀ ਇਸ ਪਾਰਟੀ ਨੂੰ ਵੋਟ ਪਾਣੇ ਆ, ਨਾ ਜੀ ਨਾ, ਇਹ ਤੇ ਸਾਡੀ ਮਾਂ ਪਾਰਟੀ ਆ, ਅਸੀਂ ਨਹੀਂ ਛੱਡ ਕੇ ਜਾ ਸਕਦੇ। ਲੋਕਾਂ ਨੂੰ ਬਾਅਦ ਚੋਂ ਹੁਣ ਜਿਵੇਂ ਜਿਵੇਂ ਲੋਕਾਂ ਦੇ ਵਿੱਚ ਜਾਗਰੂਕਤਾ ਵੱਧ ਰਹੀ ਹੈ, ਪੜ੍ਹਾਈ ਲਿਖਾਈ ਵੱਧ ਰਹੀ ਹੈ, ਲੋਕਾਂ ਨੂੰ ਵੀ ਅਗਲੀ ਪੀੜ੍ਹੀ ਨੂੰ ਸਮਝ ਆ ਰਿਹਾ ਹੈ ਕਿ ਨਹੀਂ ਯਾਰ, ਇਹ ਤੇ ਸਿਆਸੀ ਲੋਕ ਸਾਡੇ ਨਾਲ ਖੇਡਾਂ ਖੇਡਦੇ ਸੀ, ਸਾਡਾ ਇੱਕ ਫਰਜ਼ ਬਣਦਾ ਜਿਹੜੀ ਪਾਰਟੀ ਜਾਂ ਜਿਹੜਾ ਵੀ ਬੰਦਾ ਕੰਮ ਕਰਦਾ ਤੇ ਅਸੀਂ ਉਸ ਨੂੰ ਵੋਟ ਪਾਈਏ। ਹੌਲੀ ਹੌਲੀ ਤਬਦੀਲੀ ਆ ਰਹੀ ਹੈ ਲੋਕਾਂ ਦੇ ਵਿਚਾਰਾਂ ਦੇ ਵਿੱਚ, ਲੋਕਾਂ ਦੀ ਸੋਚ ਦੇ ਵਿੱਚ।
ਸੋ ਇਹ ਸੀ ਪੂਰੀ ਗੱਲਬਾਤ ਕਿ ਜਿਸ ਢੰਗ ਨਾਲ Punjab ਦੀ ਸਿਆਸਤ ਨੂੰ ਲੈ ਕੇ ਸੁਨੀਲ ਜਾਖੜ ਹੋਰਾਂ ਨੇ ਜੋ ਗੱਲਬਾਤ ਕੀਤੀ ਹੈ।
ਜੋ Punjab ਦੀ ਸਿਆਸਤ
ਬਾਕੀ ਭੁਪਿੰਦਰ ਜੀ ਅਕਸਰ ਇਹ ਗੱਲ ਕਰਦੇ ਆ, ਇਹ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਕੀ ਗੱਲਬਾਤ ਬਣਦੀ ਹੈ, ਕਿਹੜੇ ਬੰਦੇ ਨੂੰ ਟਿਕਟ ਮਿਲਦੀ ਹੈ ਤੇ ਕਿਹੜਾ ਬੰਦਾ ਕਿਸ ਪਾਰਟੀ 'ਚ ਜਾਂਦਾ ਹੈ।
ਸੋ ਇਹ ਸਨ ਸਾਡੇ ਨਾਲ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਇਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਸਿਆਸਤ ਦੇ ਵਿੱਚ ਜਿਹੜੀ ਹੈ ਨਵੀਂ ਚਰਚਾ ਛਿੜੀ ਹੋਈ ਆ, Congress ਪਾਰਟੀ ਦੇ ਵਿੱਚ ਵੀ, ਭਾਜਪਾ ਪਾਰਟੀ ਦੇ ਵਿੱਚ ਵੀ। ਸੋ ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦੇ ਨਵੇਂ ਪ੍ਰੋਗਰਾਮ ਦੇ ਵਿੱਚ ਨਵੇਂ ਸਿਆਸਤ ਦੇ ਮੁੱਦੇ ਨੂੰ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।